ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ। ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ।
ਮੈਂ 5 ਸਾਲ ਬਾਅਦ ਆਇਆ, ਇੰਨੀ ਧੁੰਦ ਪੈ ਰਹੀ ਹੈ। ਮੈਂ ਸਵੇਰ ਦੇ ਦਰਸ਼ਨ ਕਰਨ ਆਇਆ ਹਾਂ, ਬਹੁਤ ਵਧੀਆ ਲੱਗ ਰਿਹਾ ਹੈ। ਮੈਂ ਵੈਸੇ ਤਾਂ ਬਹੁਤ ਵਾਰੀ ਆਇਆ ਹਾਂ, ਬਟ ਧੁੰਦ ਵਿੱਚ ਆਪਣੇ ਦਰਸ਼ਨ ਕਰਨ ਦਾ ਅਲੱਗ ਹੀ ਮਜ਼ਾ ਹੈ। ਮੈਂ ਸਵੇਰ ਦਾ ਆਇਆ ਹਾਂ, ਬਟ ਹਰਿਮੰਦਰ ਸਾਹਿਬ ਆ ਕੇ ਹਮੇਸ਼ਾ ਹੀ ਵਧੀਆ ਲੱਗਦਾ। ਠੰਡ ਵੀ ਹੈਗੀ ਹੈ, ਦਰਸ਼ਨ ਤੇ ਕਰਨਾ ਹੀ ਹੈਗਾ, ਬਟ ਉਹਦਾ ਹੀ ਆਪਣਾ ਹੀ ਮਜ਼ਾ ਹੈ ਫਿਰ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਦਰ ਇੰਨਾ ਕੁ ਮਤਲਬ ਸੁੰਦਰ, ਇੰਨਾ ਕੁ ਮਤਲਬ ਕਿ ਸ਼ਰਧਾਵਾਨ ਹੈ ਕਿ ਸਾਰੀ ਸੰਗਤ ਧੁੰਦ ਵਿੱਚ ਵੀ ਆ ਰਹੀ ਹੈ, ਮਤਲਬ ਕਿ ਧੁੰਦ ਵਿੱਚ ਵੀ ਦਰਸ਼ਨ ਕਰਨ ਆ ਰਹੀ ਹੈ। ਦਰਸ਼ਨ ਕਰਕੇ ਬਹੁਤ ਵਧੀਆ ਲੱਗਦਾ ਆ, ਬੜਾ ਮਤਲਬ ਕਿ ਵਧੀਆ ਲੱਗਦਾ ਅਤੇ ਆਪਣੇ ਮਤਲਬ ਕਿ ਦਰ 'ਤੇ ਆਉਂਦੇ ਹਾਂ ਗੁਰੂ ਦੇ ਦਰ 'ਤੇ ਅਤੇ ਮਨ ਦੀਆਂ ਆਸਾਂ ਮੁਰਾਦਾਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ ਪਿਤਾ, ਸਭ ਦੀਆਂ ਆਸਾਂ ਮੁਰਾਦਾਂ ਮਨੋਕਾਮਨਾ ਪੂਰੀਆਂ ਕਰਨ ਵਾਲੇ। ਸੰਗਤ ਠੰਡ ਵਿੱਚ ਵੀ ਆ ਰਹੀ ਹੈ, ਬਹੁਤ ਆਨੰਦ ਆ ਰਿਹਾ ਆ, ਮਤਲਬ ਕਿ ਬਹੁਤ ਸੋਹਣਾ ਲੱਗਦਾ, ਵਧੀਆ ਲੱਗਦਾ।
मंदिर तो बहुत अच्छा, साफ सफाई भी अच्छी है, लेकिन कोहरा बहुत पड़ा है कि आदमी दिखने में आता नहीं। सब दूर धुआं ही धुआं है। अच्छा लगा, शिस्त भी अच्छी है, सब अच्छे हैं, दर्शन भी अच्छे से हो गया। पहली बार आए, वैष्णो माता आए थे, यहाँ भी आ गए दर्शन करने।